ਸਤਿਨਾਮ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan ਨੰਦਨ, ਮੁੱਖ ਸੇਵਾਦਾਰ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ਼ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿੰਸਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ, ਜਿਨ੍ਹਾਂ ਦੀ ਕੀਤੀ ਕਿਰਪਾ ਸਦਕਾ, ਜਿਨ੍ਹਾਂ ਦੀਆਂ ਲਾਈਆਂ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਬਾਣੀ ਦੇ ਸਹਿਜ ਪਾਠ ਸਰਵਣ ਕਰਦੇ ਹਾਂ, ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਗੁਰੂ ਪਿਆਰਿਓ, ਗੁਰੂ ਸਵਾਰਿਓ, ਉਹ ਸਮਾਂ ਹੈ ਜਦੋਂ ਪਾਤਸ਼ਾਹ ਦਮਦਮਾ ਸਾਹਿਬ ਤੋਂ ਚੱਲ ਕੇ Maa Desan ਦੇ ਘਰ ਆਉਂਦੇ ਆ। ਅਗਲਾ ਮਹੀਨਾ ਜੇਠ ਆਉਣ ਵਾਲਾ ਹੈ। 18 ਜੇਠ ਨੂੰ ਪਾਤਸ਼ਾਹ ਆਉਣਗੇ, ਭਾਗ ਲਾਉਣਗੇ। ਉਹਨਾਂ ਸਮਾਗਮਾਂ ਦੀਆਂ ਪੂਰਨ ਤਿਆਰੀਆਂ ਚੱਲ ਰਹੀਆਂ ਹਨ। ਆਪ ਸਭ ਨੂੰ ਖਾਲਸਾ ਪੰਥ ਦੇ ਸਿਰਜਣਾ ਦਿਵਸ ਦੀਆਂ ਕੋਟਾਨ ਕੋਟ ਵਧਾਈਆਂ ਹੋਣ, ਕੋਟਾਨ ਕੋਟ ਵਧਾਈਆਂ ਹੋਣ। ਦੇਸਾਂ ਵਿਦੇਸਾਂ ਤੋਂ ਸੰਗਤਾਂ ਚੱਲ ਕੇ ਅੱਜ ਵਿਸਾਖੀ ਦੇ ਦਿਹਾੜੇ ਤੇ ਦਮਦਮਾ ਸਾਹਿਬ ਨਤਮਸਤਕ ਹੋਈ ਹੈ। ਬਹੁਤ ਸੰਗਤਾਂ ਗੁਰਦੁਆਰਾ Mai Desan ਪਾਤਸ਼ਾਹੀ ਦਸਵੀਂ ਵਿਖੇ ਨਤਮਸਤਕ ਹੋਣ ਲਈ ਆਈਆਂ।
ਭਾਰਤ ਦੀ ਪੂਰਨ ਆਬਾਦੀ ਨੂੰ ਗੁਲਾਮੀ ਦੇ ਜੂਲੇ ਥੱਲੋਂ ਕੱਢਣ ਵਾਸਤੇ ਪਾਤਸ਼ਾਹ ਨੇ ਜਿਹੜੀ ਸਿਰਜਣਾ ਕੀਤੀ, ਉਹਦਾ ਧਿਆਨ ਜਦੋਂ ਅਸੀਂ ਮਾਰਦੇ ਹਾਂ, ਅਸੀਂ ਵੇਖਦੇ ਹਾਂ ਕਿ ਹੋਰ ਸਭ ਕੁਝ ਪੰਥ ਵਿੱਚ ਪੂਰਨ ਹੈ। ਜੋ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ, ਉਹ ਦੋ ਪੰਥਾਂ ਤਹਿਤ ਦਸਵੇਂ ਪਾਤਸ਼ਾਹ ਤੱਕ ਪਹੁੰਚਿਆ। ਪਹਿਲਾ ਉਦਾਸੀ ਪੰਥ, ਜਿਸ ਨੂੰ ਪੂਰਨ ਤਾਕਤਾਂ ਦੇ ਕੇ ਆਪਣੇ ਬੱਚੇ ਨੂੰ ਅੱਗੇ ਲਾਇਆ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਦਾ ਪ੍ਰਚਾਰ ਪ੍ਰਸਾਰ ਕੀਤਾ। ਜਿੱਥੇ ਜਿੱਥੇ ਬਾਬਾ ਜੀ ਗਏ, ਉੱਥੇ ਉੱਥੇ ਜਾ ਕੇ ਧਰਮਸ਼ਾਲਾ ਬਣਵਾਈਆਂ, ਧੂਣੇ ਥਾਪੇ, ਤੇ ਉਸ ਤੋਂ ਬਾਅਦ ਵੀ ਛੇਵੇਂ ਪਾਤਸ਼ਾਹ ਤੱਕ ਬਾਬਾ ਜੀ ਆਪ ਜਾਂਦੇ ਰਹੇ। ਉਦਾਸੀ ਸਾਧੂ ਗੁਰੂ ਘਰ ਤੋਂ ਆਗਿਆ ਲੈ ਲੈ ਕੇ ਜਾਂਦੇ ਦੇਸਾਂ ਵਿਦੇਸਾਂ ਦੇ ਵਿੱਚ, ਸਾਰੇ ਇਲਾਕਿਆਂ 'ਚ। ਛੇਵੇਂ ਪਾਤਸ਼ਾਹ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਉਦਾਸੀ ਪੰਥ ਦਾ ਮੋਢੀ ਬਣਾ ਕੇ ਸਿੱਖ ਪੰਥ ਦੇ ਫਲਸਫੇ ਨੂੰ ਸਮਝਾਉਣ ਲਈ ਅੱਗੇ ਤੋਰਿਆ। ਦੂਸਰਾ ਪੰਥ ਹੈ ਜੋ ਗੁਰੂ ਬਾਬੇ ਨੇ ਸੇਵਕਾਂ ਦਾ ਪੰਥ ਪੈਦਾ ਕੀਤਾ, ਸਿੱਖੀ ਸੇਵਕੀ ਆਪਣੇ ਸੇਵਕ ਨੂੰ ਬਖਸ਼ੀ, ਜਿਹਨੂੰ ਅਸੀਂ ਸਿੱਖ ਪੰਥ ਕਰਕੇ ਜਾਣਦੇ ਹਾਂ, ਜੋ ਬਾਬੇ ਲਹਿਣੇ ਨੇ ਅੱਗੇ ਚਲਾਇਆ। ਦਸਾਂ ਪਾਤਸ਼ਾਹੀਆਂ ਨੇ ਉਸ ਦਾ ਪ੍ਰਚਾਰ ਪ੍ਰਸਾਰ ਕੀਤਾ। ਛੇਵੇਂ ਪਾਤਸ਼ਾਹ ਨੇ ਸਾਡੇ ਪ੍ਰੇਮਾ ਭਗਤੀ ਵਾਲੇ ਵਿਧਾਨ ਨੂੰ, ਭਗਤੀ ਲਹਿਰ ਨੂੰ ਇੱਕ ਮੋੜਾ ਦਿੱਤਾ। ਬਹੁਤ ਵੱਡੀ ਕੁਰਬਾਨੀ ਹੋਈ। ਗੁਰੂ ਪਿਤਾ ਜੀ ਸ਼ਹੀਦੀ ਪ੍ਰਾਪਤ ਕਰ ਗਏ ਤੇ ਉਸ ਤੋਂ ਬਾਅਦ ਬਹੁਤ ਛੋਟੀ ਉਮਰ ਦੇ ਵਿੱਚ ਫੈਸਲਾ ਲਿਆ ਕਿ ਇਸ ਸੰਸਾਰ ਦੇ ਵਿੱਚ ਹੱਥ ਜੋੜਿਆਂ ਵੀ ਗੱਲ ਨਹੀਂ ਬਣਦੀ, ਚੁੱਪ ਰਿਹਾਂ ਵੀ ਗੱਲ ਨਹੀਂ ਬਣਦੀ, ਸ਼ਕਤੀ ਦਾ ਸਹਾਰਾ ਲੈਣਾ ਬਹੁਤ ਜ਼ਰੂਰੀ ਹੈ। ਇਹ ਸੰਸਾਰ ਦੇ ਵਿੱਚ ਸ਼ਿਵ ਸ਼ਕਤੀ ਦੀ ਖੇਡ ਹੈ। ਸ਼ਿਵ ਪਰਮਪਿਤਾ ਪਰਮਾਤਮਾ ਨੂੰ ਚੇਤੇ ਰੱਖਣਾ, ਧਿਆਉਣਾ, ਜੋ ਹੋ ਰਿਹਾ ਉਹਨੂੰ ਸੱਤ ਜਾਣਨਾ, ਔਰ ਸ਼ਕਤੀ ਨਾਲ ਵਾਹ ਪਾ ਕੇ ਹਵਾਵਾਂ ਦੇ ਰੁੱਖ ਮੋੜ ਦੇਣੇ, ਚੜ੍ਹ ਕੇ ਆਉਂਦਿਆਂ ਦੇ ਮੁੱਖ ਮੋੜ ਦੇਣੇ, ਲਲਕਾਰੇ ਮਾਰਨ ਵਾਲਿਆਂ ਦੇ ਗਾਟੇ ਅਲੱਗ ਕਰ ਦੇਣੇ। ਇਹ ਇੱਕ ਅਲੱਗ ਸਿਸਟਮ ਜੋ ਛੇਵੇਂ ਪਾਤਸ਼ਾਹ ਨੇ ਚੁਣਿਆ। ਸ਼ਕਤੀ ਦੀ ਆਰਾਧਨਾ, ਬ੍ਰਹਮ ਕਵਚ ਦੀ ਚੋਣ, ਖਾਲਸੇ ਦਾ ਅੱਗੇ ਵਧਣਾ, ਇਹ ਸਾਰਾ ਸਾਨੂੰ ਦਿੱਤਾ। ਫਿਰ ਉਸ ਤੋਂ ਬਾਅਦ ਕਿਸੇ ਵੀ ਸਤਿਗੁਰੂ ਨੇ ਉਸ ਰੂਪ ਦੇ ਵਿੱਚ ਬਾਣੀ ਨਹੀਂ ਰਚੀ। ਸਾਰਾ ਪੈਰਾ ਬਾਣੀ ਨੂੰ ਸਾਂਭਣ ਤੇ ਲਾਇਆ, ਪ੍ਰਚਾਰ ਪ੍ਰਸਾਰ ਤੇ ਲਾਇਆ। ਨੌਵੇਂ ਪਾਤਸ਼ਾਹ ਨੇ ਆ ਕੇ ਬਾਣੀ ਰਚੀ ਤੇ ਨੌਵੇਂ ਪਾਤਸ਼ਾਹ ਨੇ ਜਿਹੜੀ ਥਾਂ ਤੇ ਬਾਣੀ ਰਚਣੀ ਸੀ, ਉਨੀ ਜਗ੍ਹਾ ਗੁਰੂ ਅਰਜਨ ਸਾਹਿਬ ਨੇ ਖਾਲੀ ਰੱਖੀ ਹੋਈ ਸੀ ਕਿ ਨੌਵੇਂ ਜਾਮੇ 'ਚ ਅਸੀਂ ਸਿਰਜਣਾ ਕਰਾਂਗੇ। ਦਸਵੇਂ ਪਾਤਸ਼ਾਹ ਨੇ ਸਾਰੇ ਵਿਧਾਨ ਨੂੰ ਜਾਣਦਿਆਂ ਪੂਰੇ ਭਾਰਤ ਨੂੰ ਸੱਦੇ ਦੇਣੇ ਸ਼ੁਰੂ ਕੀਤੇ। ਕਮ ਸੇ ਕਮ 3 ਸਾਲ ਪਹਿਲਾਂ ਚਿੱਠੀਆਂ ਪਾਉਣੀਆਂ ਸ਼ੁਰੂ ਕੀਤੀਆਂ। ਸਾਰੇ ਭਾਰਤ ਦੇ ਵਿੱਚੋਂ ਗੁਰਮੁਖ ਪਿਆਰੇ, ਗੁਰੂ ਨਾਨਕ ਦੇ ਦੁਲਾਰੇ, ਘਰ ਘਰ ਜਿੱਥੇ ਜਿੱਥੇ ਪ੍ਰਚਾਰ ਪ੍ਰਸਾਰ ਹੋਇਆ ਵਾ ਸੀ ਸਿੱਖੀ ਦਾ, ਪਹੁੰਚੇ। ਤੇ ਤੁਸੀਂ ਉਹ ਸਾਰੀ ਸਟੋਰੀ ਤੋਂ ਜਾਣੂ ਹੋ ਕਿ ਜਦੋਂ ਭਾਰਤ ਦੀ ਗੁਲਾਮੀ ਨੂੰ ਕੱਟਣ ਲਈ, ਰਾਜ ਭਾਗ ਦੀ ਸਥਾਪਨਾ ਕਰਨ ਲਈ ਕਿ ਕੋ ਕਿਸੀ ਕੋ ਰਾਜ ਨ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ, ਆਪਣਾ ਬਲ ਇਕੱਤਰ ਕਰੋ ਭਾਰਤੀ ਲੋਕੋ। ਕਿਸ ਤਰ੍ਹਾਂ ਆ ਕੇ 2-200 4-400 ਘੋੜਸਵਾਰ ਸਭ ਨੂੰ ਲੁੱਟ ਰਿਹਾ, ਕੁੱਟ ਰਿਹਾ, ਮਾਰ ਰਿਹਾ, ਅਸੀਂ ਮੂਹਰੋਂ ਕਿਉਂ ਨਹੀਂ ਖੜ੍ਹੇ ਹੁੰਦੇ? ਟ੍ਰੇਨਿੰਗਾਂ ਦਿੱਤੀਆਂ, ਸ਼ਕਤੀ ਦਿੱਤੀ, ਭਗਤੀ ਦਾ ਸ਼ਕਤੀ ਭਗਤੀ ਦਾ ਸੁਮੇਲ ਇਕੱਤਰ ਕੀਤਾ ਤਾਂ ਖਾਲਸੇ ਦੀ ਸਿਰਜਣਾ ਕੀਤੀ। ਇਹ ਵਿਸਾਖੀ ਦਾ ਦਿਹਾੜਾ 1699 ਦਾ ਤੇ ਉਸੇ ਯਾਦ ਨੂੰ ਸਮਰਪਿਤ ਪੂਰੀ ਦੁਨੀਆ ਤੇ ਖਾਲਸਾ ਪੰਥ ਨਤਮਸਤਕ ਹੁੰਦਾ। ਅੱਜ ਵਿਸਾਖ ਦਾ ਵੀ ਮਹੀਨਾ ਹੈ। ਸਤਿਗੁਰੂ ਕਿਰਪਾ ਕਰਨ, ਜੋ ਆਜ਼ਾਦੀ ਦਾ ਰੰਗ ਸਾਨੂੰ ਦੇ ਕੇ ਗਏ ਹੈ ਉਹ ਸਾਡੇ ਦਿਲਾਂ 'ਚ ਜਿਉਂਦਾ ਰਹੇ। ਅਸੀਂ ਆਪਣੇ ਦੇਸ਼ ਨੂੰ, ਆਪਣੇ ਸੱਭਿਆਚਾਰ ਨੂੰ ਪਿਆਰ ਕਰਦੇ ਰਹੀਏ, ਆਜ਼ਾਦੀ ਦੇ ਨਾਲ ਜਿਉਂਦਿਆਂ ਹੋਇਆਂ ਅੱਗੇ ਵੱਧਦੇ ਰਹੀਏ। ਗੁਰੂਆਂ ਦੀ ਦਿੱਤੀ ਗੁਰਬਾਣੀ, ਸਭਨਾ ਜੀਆਂ ਕਾ ਇੱਕ ਦਾਤਾ, ਏਕ ਨੂਰ ਤੇ ਸਭ ਜਗ ਉਪਜਿਆ, ਇਹ ਸਾਰੇ ਵਿਧਾਨ ਨੂੰ ਲੈ ਕੇ ਅੱਗੇ ਵਧੀਏ। ਆਓ ਪਿਆਰਿਓ, ਪਹਿਲਾਂ ਸੰਗਰਾਂਦ ਦਾ ਜੋ ਵਿਸਾਖ ਦਾ ਪਾਠ ਹੈ, ਵਿਸਾਖ ਮਹੀਨੇ ਦਾ ਆਪਾਂ ਪਾਠ ਕਰਾਂਗੇ। ਉਸ ਤੋਂ ਬਾਅਦ ਜੋ ਰੋਜ਼ਾਨਾ ਹਾਜ਼ਰੀ ਭਰਦੇ ਹਾਂ ਉਹ ਹਾਜ਼ਰੀਆਂ ਭਰਾਂਗੇ। ਮਾਝ ਮਹੱਲਾ ਪੰਜਵਾਂ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨਾ ਸੰਗ ਧਨਾ, ਹਰ ਅਵਿਨਾਸੀ ਉਹ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹੇ। ਗੁਰੂ ਪਿਤਾ ਫਰਮਾਨ ਕਰਦੇ ਆ ਕਿ ਜਦੋਂ ਵਿਸਾਖ ਦਾ ਮਹੀਨਾ ਆਉਂਦਾ ਹੈ ਤਾਂ ਵਾਢੀ ਪੈਂਦੀ ਹੈ, ਵਿਸਾਖੀ ਵੇਲੇ ਵਾਢੀ ਸ਼ੁਰੂ ਹੋ ਜਾਂਦੀ ਹੈ। ਸਤਿਗੁਰੂ ਫਰਮਾਨ ਕਰਦੇ ਆ ਕਿ ਜਿਹੜੀਆਂ ਰੂਹਾਂ ਸੰਸਾਰ ਦੇ ਵਿੱਚ ਵਿਛੋੜੇ ਦੀ ਅੱਗ ਝੱਲ ਰਹੀਆਂ, ਜਿਹੜੀਆਂ ਇੱਕ ਨਾਲੋਂ ਟੁੱਟ ਗਈਆਂ, ਹਰ ਨਾਲੋਂ ਟੁੱਟ ਗਈਆਂ, ਜਿਨ੍ਹਾਂ ਦੇ ਸਾਹਮਣੇ ਹਰ ਦਾ ਸੰਕਲਪ ਹੀ ਨਹੀਂ ਰਿਹਾ, ਕੋਈ ਸੱਜਣ ਨਹੀਂ, ਪੁਰਖ ਨਹੀਂ। ਮਾਇਆ ਦਾ ਹੀ ਵਿਧਾਨ ਆ, ਮਾਇਆ ਨੂੰ ਕਮਾਉਣ ਤੇ ਮਾਇਆ ਦੇ ਚੱਕਰਾਂ 'ਚ ਪਏ ਫਿਰਦੇ। ਕਮਾਉਣਾ ਕਾਹਦੀ ਖਾਤਰ ਆ, ਉਹ ਕਰਾਂਗੇ ਕੀ ਕਮਾ ਕੇ, ਉਹ ਟੀਚਾ ਹੀ ਨਹੀਂ ਹੈ। ਉਹਨਾਂ ਲੋਕਾਂ ਦੀਆਂ ਕਾਹਦੀਆਂ ਵਾਢੀਆਂ, ਉਹਨਾਂ ਦੇ ਕਿਸ ਕੰਮ ਆਉਣੀ ਆ ਵਾਢੀ, ਜਿਨ੍ਹਾਂ ਨੂੰ ਪ੍ਰੇਮ ਦਾ ਵਿਛੋੜਾ ਹੀ ਪੈ ਗਿਆ। ਉਹਦੀ ਕਾਹਦੀ ਜ਼ਿੰਦਗੀ ਹੈ ਜਿਹਦੀ ਜ਼ਿੰਦਗੀ 'ਚ ਪ੍ਰੇਮ ਹੀ ਨਾ ਰਿਹਾ, ਜਿਹਨੂੰ ਵਿਛੋੜੇ ਨੇ ਘੇਰਿਆ ਹੋਇਆ, ਮਾਲਕ ਦਾ ਪਿਆਰ ਨਹੀਂ, ਮਾਲਕ ਵੱਲ ਧਿਆਨ ਨਹੀਂ, ਮਾਇਆ ਦੇ ਚੱਕਰਾਂ ਵਿੱਚ ਪੈ ਕੇ ਆਪਣੇ ਚਿੱਤ ਨੂੰ ਵੀ ਗਵਾ ਲਿਆ। ਵਿਸਾਖ ਵਿਸਾਖ ਦੇ ਵਿੱਚ ਧੀਰਨ ਕਿਉਂ ਵਾਢੀ ਹੈ, ਕਿਵੇਂ ਧੀਰਜ ਕਰੇ ਕੋਈ, ਕਾਹਦੀ ਵਾਢੀ ਹੈ ਜਿੰਨਾ ਪ੍ਰੇਮ ਵਿਛੋੜੇ ਵਾਲਿਆਂ ਦੀਆਂ ਕਾਹਦੀਆਂ ਵਾਢੀਆਂ, ਕਾਹਦੀ ਜ਼ਿੰਦਗੀ ਤੇ ਕਾਹਦਾ ਜੀਵਨ, ਕਾਹਦਾ ਵਿਛੋੜਾ ਪਿਆ ਹੋਇਆ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਅ। ਜਿਸ ਹਰ ਨੇ ਹਿਰਦੇ ਦੇ ਵਿੱਚ ਬੈਠੇ ਨੇ ਸਾਨੂੰ ਵੇਖਣਾ, ਵੇਖ ਰਿਹਾ, ਉਹਦੇ ਨਾਲੋਂ ਹੀ ਵਿਛੋੜਾ, ਜੇ ਕਹੀਏ ਤਾਂ ਆਪਣੇ ਆਪੇ ਨਾਲੋਂ ਹੀ ਵਿਛੋੜਾ ਹੈ। ਵਿਛੋੜਾ ਕਾਹਦਾ ਕਰਕੇ ਆ? ਜੋ ਹਰ ਜੀ ਦੀ ਬਣਾਈ ਹੋਈ ਸ੍ਰਿਸ਼ਟੀ ਆ, ਮਾਇਆ ਦਾ ਵਿਧਾਨ ਹੈ, ਵਿਧਾਨ ਵੱਲ ਦ੍ਰਿਸ਼ਟੀ ਹੈ, ਯਾਨੀ ਕਹੀਏ ਸਾਡੀ ਦ੍ਰਿਸ਼ਟੀ ਬਾਹਰ ਨੂੰ ਆ, ਬਾਹਰ ਮੁਖੀ ਆ। ਸਾਨੂੰ ਪਦਾਰਥਾਂ ਤੇ ਨਜ਼ਰ ਪੈਂਦੀ ਹੈ, ਲੱਗਦਾ ਜੇ ਇਹ ਸਾਰਾ ਕੁਝ ਹੋਊਗਾ ਤਾਂ ਠੀਕ ਹੈ। ਇਹ ਸਾਰਾ ਕੁਝ ਵੀ ਹੋ ਜਾਂਦਾ ਹੈ, ਕਿਉਂਕਿ ਜਦੋਂ ਕੋਈ ਕਰਮ ਕਰਦਾ ਨਾ, ਭੱਜ ਨੱਠ ਕਰਦਾ ਹੈ, ਉਹਦੇ ਕੋਲੇ ਘਰ ਵੀ ਬਣ ਜਾਂਦਾ ਹੈ, ਉਹਦੇ ਕੋਲੇ ਜਾਇਦਾਦਾਂ ਵੀ ਬਣ ਜਾਂਦੀਆਂ। ਉਹਨੂੰ ਐਂ ਸੋਚਣ ਦਾ ਕਈ ਵਾਰੀ ਜ਼ਿੰਦਗੀ 'ਚ ਟਾਈਮ ਹੀ ਨਹੀਂ ਲੱਗਦਾ ਵੀ ਇੰਨਾ ਕੁਝ ਬਣਾਇਆ, ਬਣਾਇਆ ਕਾਹਦੇ ਖਾਤਰ? ਜਿਹਦੇ ਨਾਲ ਬਹਿ ਕੇ ਰੰਗ ਮਾਣਨੇ ਸੀ, ਜਿਹਨੂੰ ਚੇਤੇ ਰੱਖਣਾ ਸੀ, ਜਿਹਦੇ ਨਾਲ ਬਹਿ ਕੇ ਖੁਸ਼ੀਆਂ ਆਉਂਦੀਆਂ ਸੀ, ਖੇੜੇ ਆਉਂਦੇ ਸੀ, ਉਹਦੇ ਕੰਨੀ ਤਾਂ ਕਦੇ ਧਿਆਨ ਹੀ ਨਹੀਂ ਦਿੱਤਾ। ਉਹ ਤੋਂ ਤਾਂ ਵਿਛੋੜਾ ਹੀ ਪਾਈ ਰੱਖਿਆ ਇਹਦੇ ਚੱਕਰ ਦੇ ਵਿੱਚ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋਅ। ਚੇਤਨਾ ਦਾ ਸਾਰਾ ਜ਼ੋਰ ਮਾਇਆ ਨੂੰ ਕਮਾਉਣ ਤੇ, ਬਣਾਉਣ ਤੇ, ਸਜਾਉਣ ਤੇ ਲੱਗਿਆ ਰਿਹਾ। ਉਹ ਕੇਂਦਰ ਸੁੱਕ ਗਏ ਜਿਨ੍ਹਾਂ ਕੇਂਦਰਾਂ ਤੇ ਤਰੰਗ ਉੱਠਦੀ ਸੀ। ਨਾ ਕਦੇ ਉਸ ਜੀਵ ਹੰਸ ਨੂੰ ਖਾਣਾ ਦਿੱਤਾ ਧਿਆਨ ਦਾ, ਨਾ ਕਦੇ 2 ਮਿੰਟ ਧਿਆਨ ਲਾ ਕੇ ਬੈਠਿਆ, ਨਾ ਹੀ ਚੇਤਨਾ ਵੱਲ ਧਿਆਨ ਦਿੱਤਾ, ਨਾ ਆਪਣੇ ਅੰਦਰ ਗਿਆ, ਨਾ ਯਾਤਰਾ ਕੀਤੀ ਪਵਨ ਗੁਰੂ ਤੋਂ, ਸ਼ਬਦ ਗੁਰੂ ਦੀ। ਸਾਰੇ ਪਾਸਿਆਂ ਤੋਂ ਸੁੱਕਾ ਰਹਿ ਗਿਆ। ਬਾਹਰੀ ਢੇਰ ਲਾ ਲਏ, ਅੰਦਰੂਨੀ ਖੁਸ਼ਕੀ ਪੈ ਗਈ, ਹੁਣ ਜੀਵਨ ਦੀ ਸਮਝ ਹੀ ਨਹੀਂ ਆਉਂਦੀ। ਮਾਇਆ ਨਾਲ ਰਿਸ਼ਤੇ ਖਰੀਦਣੇ ਚਾਹੁੰਦਾ, ਗੱਲ ਨਹੀਂ ਬਣਦੀ। ਮਾਇਆ ਨਾਲ ਜਿਹੜੇ ਰਿਸ਼ਤੇ ਮਿਲਦੇ ਆ ਉਹ ਕੱਲੀ ਫੋਕੀ ਜੀ ਜੀ ਵਾਲੇ ਹੁੰਦੇ ਆ, ਹਿਰਦੇ 'ਚ ਪ੍ਰੇਮ ਨਹੀਂ ਹੁੰਦਾ।
ਸਮਝ ਆਪ ਨੂੰ ਵੀ ਲੱਗਦੀ ਹੈ ਕਿ ਆਹ ਫੋਕੀ ਆ ਤੇ ਆਹ ਭਰੀ ਹੋਈ ਜੀ ਜੀ ਹੈ। ਤੇ ਭਰੀਆਂ ਜੀਆਂ ਵਾਲੇ ਉਹਨਾਂ ਟਾਈਮਾਂ 'ਚ ਗਵਾਲੇ ਜਦੋਂ ਸਾਰੀ ਸੁਰਤ ਹੀ ਮਾਇਆ ਕੰਨੀ ਸੀ, ਉਹਨਾਂ ਵੱਲ ਤਾਂ ਧਿਆਨ ਹੀ ਨਾ ਦੇ ਸਕਿਆ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਤੋਹ। ਪੁੱਤਰ ਕਲੱਤਰ ਨਾ ਸੰਗ ਧਨਾ ਹਰ ਅਵਿਨਾਸੀ ਉਹ। ਜਿੰਨਾ ਖਾਤਰ ਸਾਰਾ ਕੁਝ ਕਰਦਾ ਰਿਹਾ ਉਹ ਸੰਗ ਵੀ ਨਹੀਂ ਹੈ, ਤੇ ਜਾ ਕੇ ਅੱਗੇ ਉਹ ਸਾਥ ਦੇ ਹੀ ਨਹੀਂ ਸਕਦੇ, ਕਰਤੇ ਨੇ ਵਿਧਾਨ ਹੀ ਐਸਾ ਬਣਾਇਆ। ਜਿਹੜੇ ਹਰ ਜੀ ਹਰ ਵੇਲੇ ਕੋਲ ਆ, ਹਿਰਦੇ ਦੇ ਵਿੱਚ ਹੈ, ਆਪਣੇ ਹਿਰਦੇ ਨੂੰ ਕਦੇ ਤੱਕਿਆ ਹੀ ਨਹੀਂ। ਇੱਕ ਮਿੰਟ ਦੇ ਵਿੱਚ 16 ਵਾਰ ਸਾਡਾ ਪਵਨ ਗੁਰੂ, ਸਾਡਾ ਸਵਾਸ ਸਾਰੇ ਥਾਈਂ ਗੇੜਾ ਦੇ ਕੇ ਆਉਂਦਾ, ਨਾਭ ਕੇਂਦਰ ਤੋਂ ਲੈ ਕੇ ਸਾਡੇ ਸਹਿਸਤਰਾਰ ਤੱਕ। ਇਹਦੇ ਨਾਲ ਕਦੇ ਗਿਆ ਹੀ ਨਹੀਂ। ਕਦੇ ਕੀ ਕਹਿਣਾ, ਥੱਕੇ ਟੁੱਟੇ ਦਾ ਕੋਈ ਹੌਂਕਾ ਨਿਕਲਿਆ, ਸੁਰਤ ਅੰਦਰ ਤੱਕ ਗਈ, 2 ਮਿੰਟ ਸਕੂਨ ਆਇਆ, ਫੇਰ ਬਾਹਰ ਸੋਚਣ ਲੱਗ ਜਾਂਦਾ। ਪੁੱਤਰ ਕਲੱਤਰ ਨਾ ਸੰਗ ਧਨਾ ਹਰ ਅਵਿਨਾਸੀ ਉਹ। ਪਲ ਚ ਪਲ ਚ ਸਗਲੀ ਮੋਈ ਝੂਠਾ ਧੰਦਾ ਮੋਹ। ਮਹਾਰਾਜ ਕਹਿੰਦੇ ਅਸੀਂ ਦੇਖ ਰਹੇ ਹਾਂ ਸੰਸਾਰ ਨੂੰ, ਜਿੰਨੀ ਲੁਕਾਈ ਹੈ, ਕਿਸੇ ਨੂੰ ਵੇਖ ਲਓ ਭੱਜ ਰਿਹਾ ਇਧਰੋਂ ਉਧਰ ਨੂੰ, ਉਧਰੋਂ ਉਧਰ ਨੂੰ। ਸਾਰਾ ਦਿਨ ਸੁਰਤ ਹੈ ਜਿਹੜੀ ਕਦੇ ਇੱਕ ਮਿੰਟ ਵਿਹਲੀ ਨਹੀਂ, ਮਨ ਕਦੇ ਵਿਹਲਾ ਨਹੀਂ, ਤਨ ਨੂੰ ਕਿਸੇ ਦਿਨ ਨੂੰ ਟਿਕਾ ਨਹੀਂ ਹੈ। ਕੋਈ ਰੋਗ ਸਿੱਟ ਲੇ ਤਾਂ ਵਸੱਕ ਬਹਿ ਜੇ, ਨਹੀਂ ਆਪਣੇ ਆਪ ਨੂੰ ਜਾਣਨ ਵਾਸਤੇ, ਪਹਿਚਾਨਣ ਵਾਸਤੇ ਕੋਈ ਨਹੀਂ ਐ ਕਹਿੰਦਾ ਕਿ ਮੈਂ ਬਹਿਣਾ ਅੱਧਾ ਘੰਟਾ ਚੌਂਕੜਾ ਲਾ ਕੇ, ਮੈਂ ਵੇਖੂੰਗਾ ਅੰਦਰੋਂ ਬਾਹਰੋਂ ਇਸ ਹਰਮੰਦਰ ਨੂੰ। ਬਾਹਰੋਂ ਦੀਂਹਦਾ ਹੀ ਹੈ, ਅੰਦਰ ਕਿਵੇਂ ਜਾਈਦਾ ਉਹ ਗੁਰੂ ਵਿਧੀ ਦੱਸਦਾ ਕਿ ਕਿਵੇਂ ਤੂੰ ਪਵਨ ਗੁਰੂ ਨਾਲ ਜਾ ਸਕਦਾ ਹੈ। ਆਪਣੇ ਆਪ ਤੇ ਅੰਗੂਠੇ ਦੇ ਨਹੁੰ ਤੋਂ ਸਿੱਖ ਤੱਕ, ਸਿਖਾ ਤੱਕ ਧਿਆਨ ਦੇ ਸਕਦਾ, ਆਪਣੇ ਆਪ ਦੀ ਸੈਰ ਕਰ ਸਕਦਾ ਹੈ, ਸਾਰੇ ਸਮੁੰਦਰ ਨੂੰ ਬਰੋਲ ਸਕਦਾ ਤੂੰ। ਇਹਨੂੰ ਫਰੋਲਦਿਆਂ ਬਰੋਲਦਿਆਂ ਹੀ ਆਨੰਦ ਸ਼ੁਰੂ ਹੁੰਦੇ ਆ। ਜਦੋਂ ਸਾਡੀ ਚੇਤਨਾ, ਸਾਡੀ ਸੁਰਤ ਸਾਡੇ ਚੱਕਰਾਂ ਨੂੰ ਛੇੜਦੀ ਹੈ, ਉਹਦੇ ਸੰਗੀਤ ਨੂੰ ਛੇੜਦੀ ਹੈ, ਆਪਣੇ ਆਪੇ ਚੋਂ ਆਨੰਦ ਆਉਂਦਾ। ਇਹ ਤਾਂ ਕਦੇ ਕੀਤਾ ਹੀ ਨਹੀਂ। ਧੰਦਿਆਂ ਦੇ ਮੋਹ ਦੇ ਵਿੱਚ ਹੀ ਲੱਗਿਆ ਰਿਹਾ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋਹੇ। ਪੁੱਤਰਾ, ਓਏ ਮਿੱਤਰਾ, ਤੈਨੂੰ ਅਸਲੀ ਗੱਲ ਦੱਸ ਦਈਏ, ਕਮਾ ਜੋ ਮਰਜ਼ੀ, ਤੇਰੀ ਮਰਜ਼ੀ ਹੈ, ਜਾਂ ਤਾਂ ਖਰਚ ਲਈ ਜੇ ਕਮਾਉਣਾ, ਇੱਕ ਫੈਸਲਾ ਤਾਂ ਹੋ ਜੂ ਨਾ ਵੀ ਖਾ ਲਿਆ ਆਪਾਂ ਤਾਂ ਗੱਲ ਖਤਮ ਹੈ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸਾਹੇ ਦਾ। ਜਿਹੜੇ ਚੱਕਰਾਂ 'ਚ ਤੂੰ ਜੋੜ ਜੋੜ ਰੱਖੀ ਜਾਂਦਾ ਵੀ ਸ਼ਾਇਦ ਕੰਮ ਆਊਗਾ, ਸ਼ਾਇਦ ਕੰਮ ਆਊਗਾ, ਮਹਾਰਾਜ ਕਹਿੰਦੇ ਨਾ, ਨਾ ਇਹਨਾਂ ਚੋਂ ਪੁੱਤਰਾਂ ਨੇ, ਨਾ ਮਿੱਤਰਾਂ ਨੇ, ਨਾ ਕਲੱਤਰਾਂ ਨੇ, ਕਿਸੇ ਨੇ ਤੇਰੇ ਸੰਗ ਜਾਣਾ ਨਹੀਂ, ਚਾਹੁਣ ਤਾਂ ਵੀ ਨਹੀਂ ਜਾ ਸਕਦੇ। ਉੱਥੇ ਸਿਰਫ ਇਕੱਲਾ ਹਰ ਕਾ ਨਾਮ ਚੱਲਦਾ ਹੈ।
ਉਹ ਨਾਮ ਸਾਰੀ ਜ਼ਿੰਦਗੀ ਤੇਰੇ ਕੋਲ ਰਹਿੰਦਾ, ਤੇਰੇ ਹਿਰਦੇ 'ਚ ਬੈਠਾ। ਉਹ ਡੱਬੀ ਤਾਂ ਤੂੰ ਖੋਲ੍ਹਦਾ ਹੀ ਨਹੀਂ, ਉਹ ਸੰਗੀਤ ਦੀ ਪਟਾਰੀ ਨੂੰ ਤਾਂ ਤੂੰ ਖੋਲ੍ਹਦਾ ਹੀ ਨਹੀਂ, ਉਹਨੂੰ ਤਾਂ ਕਦੇ ਝਨਕਾਰ ਲਾ ਕੇ ਦੇਂਦਾ ਹੀ ਨਹੀਂ। ਉਹਦੀ ਪਹਿਚਾਣ ਆਉਣੀ ਆ, ਉਹਨੂੰ ਤੂੰ ਕਿੰਨਾ ਕੁ ਵਰਤਿਆ, ਕਿੰਨੇ ਮਿੰਟ, ਕਿੰਨੇ ਸਕਿੰਟ, ਕਿੰਨੇ ਘੰਟੇ ਉਹਨੂੰ ਤੂੰ ਵਰਤਿਆ। ਉਹ ਜਿਹੜੀ ਵਰਤੋਂ ਕੀਤੀ ਵੀ ਹੋਊ, ਉਹ ਹਰ ਕੇ ਨਾਮ ਦੇ ਹਿੱਸੇ ਆਉਂਦੀ ਹੈ ਵੀ ਇੰਨਾ ਚਿਰ ਤੂੰ ਇਹਦਾ ਸਾਥ ਦਿੱਤਾ, ਇਹਦਾ ਸਾਥ ਮਾਣਿਆ। ਉਹ ਖੁੱਲ੍ਹਦਾ ਉਹਦੇ ਤੇ ਧਿਆਨ ਦਿੱਤਿਆਂ ਜਾਂ ਪ੍ਰੇਮ ਕੀਤਿਆਂ। ਦੋ ਹੀ ਪੁਆਇੰਟ ਆ ਜਿਨ੍ਹਾਂ ਨਾਲ ਉਹ ਹਰਜੀ ਖੋਲ੍ਹਦੇ ਆਪਦਾ ਬੂਹਾ, ਜਾਂ ਪ੍ਰੇਮੀਆਂ ਲਈ ਖੁੱਲ੍ਹਾ ਜਾਂ ਧਿਆਨੀਆਂ ਲਈ ਖੁੱਲ੍ਹਾ। ਇਹ ਦੋਨੇ ਕੰਮ ਹੀ ਤੂੰ ਜ਼ਿੰਦਗੀ 'ਚ ਕਰਦਾ ਨਹੀਂ ਹੈ, ਨਾ ਤੂੰ ਧਿਆਨ ਕਰਦਾ, ਨਾ ਪ੍ਰੇਮ ਕਰਦਾ। ਤੇ ਇਹ ਤੋਂ ਬਿਨਾਂ ਇਹ ਜਿਹੜੀ ਰਿਕਾਰਡਿੰਗ ਆ ਇਕੱਲੀ ਧਿਆਨ ਦੀ ਤੇ ਪ੍ਰੇਮ ਦੀ, ਇਹ ਉਸ ਦੁਆਰੇ ਤੱਕ ਪਹੁੰਚਦੀ ਹੈ, ਇਹਦੀ ਪਹੁੰਚ ਹੈ, ਇਹਨੂੰ ਨਾਮ ਵੀ ਕਹਿੰਦੇ ਆ। ਅੱਗੇ ਸਾਰਾ ਕੁਝ ਖੋਹ ਲਿਆ ਜਾਣਾ, ਸਾਰੇ ਕਾਹੇ ਤੇ ਕਾਂਟਾ ਹੀ ਵੱਜਦਾ ਜਾਣਾ। ਤੂੰ ਅਰਬਾਂ ਪਤੀ ਹੋਵੇਂ, ਕਰੋੜਾਂ ਪਤੀ ਹੋਵੇਂ, ਭਾਵੇਂ ਕੱਲਾ ਪਤੀ ਹੋਵੇਂ, ਭਾਵੇਂ ਰੋੜਪਤੀ ਹੋਵੇਂ, ਤੈਨੂੰ ਨੰਗੇ ਨੂੰ ਹੀ ਲਿਜਾਣਾ ਹੈ। ਤੇਰੇ ਹਿਰਦੇ ਦਾ ਸੈੱਲ ਜਿਹੜੇ ਨੇ ਬੋਲਣਾ ਜਾ ਕੇ, ਜਿਹੜਾ ਹਰਜੀ ਦਾ ਰੂਪ ਹੈ, ਉਹਨੇ ਸਿਰਫ ਤੇਰੇ ਜਾਪ, ਪਾਠ, ਪ੍ਰੇਮ ਤੇ ਧਿਆਨ ਨੂੰ ਵੇਖਣਾ। ਜੇ ਉੱਥੇ ਕੁਛ ਹੈ ਤਾਂ ਠੀਕ ਆ, ਨਹੀਂ ਜਨਮ ਮਰਨ ਦੇ ਚੱਕਰ 'ਚ ਫੇਰ ਸਿੱਟ ਦੇਣਾ। ਖਰੇ ਖਜ਼ਾਨੇ ਪਾਏ ਹਨ, ਖੋਟੇ ਸਿੱਟੀਏ ਬਾਹਰ, ਖੋਟਿਆਂ ਦੇ ਵਿੱਚ ਫੇਰ ਆ ਜਾਏਗਾ। ਦਏ ਵਿਸਾਰ ਬਿਗੁਚਣਾ, ਪ੍ਰਭ ਬਿਨ ਅਵਰ ਨਾ ਕੋਏ। ਉੱਥੇ ਖੋਹਿਆ ਜਾਣਾ ਸਾਰਾ ਕੁਛ। ਪਿਆਰੇ ਪ੍ਰਭੂ ਤੋਂ ਬਿਨਾਂ ਦੂਜਾ ਕੋਈ ਗਵਾਹੀ ਭਰ ਹੀ ਨਹੀਂ ਸਕਦਾ। ਤੇ ਪ੍ਰਭੂ ਕਹਿੰਦਾ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਤੇਰੇ ਹਿਰਦੇ 'ਚ ਰਿਹਾ। ਹਰ ਜੀ ਹਿਰਦੇ 'ਚ ਵਸਦੇ ਆ। ਆਪਣੇ ਆਪ ਨੂੰ ਚੀਨ, ਮੱਜਨ ਕਰ ਆਪਣੇ ਆਪ ਦਾ, ਸਾਹਾਂ ਦੇ ਨਾਲ ਅੰਦਰ ਜਾ, ਨਾਭ ਕੇਂਦਰ ਤੇ ਰੁਕ, ਲੰਬਾ ਸਾਹ ਲੈ, ਨਾਭੀ ਤੇ ਰੁਕ, ਇੱਕ ਵਾਰੀ ਕਹਿ ਵਾਹਿਗੁਰੂ, ਚਿੱਤ ਦੇ ਵਿੱਚ ਬੋਲ। ਫੇਰ ਸਾਹ ਲੈ, ਦੋ ਵਾਰੀ ਕਹਿ ਵਾਹਿਗੁਰੂ, ਫੇਰ ਸਾਹ ਲੈ, ਰੋਕ, ਫਿਰ ਤਿੰਨ ਵਾਰੀ ਕਹਿ ਵਾਹਿਗੁਰੂ। ਇਸ ਤਰ੍ਹਾਂ ਰੁਕਦਿਆਂ ਰੁਕਦਿਆਂ ਤੂੰ ਪੰਜ ਵਾਰੀ ਕਹੇਗਾ, ਸਾਹ ਫੇਰ ਵੀ ਠੀਕ ਰਹੂ। ਤੂੰ 10 ਵਾਰੀ ਵੀ ਕਹਿ ਲੇਗਾ। ਇਹਦੇ ਇੱਕ ਨਿਯਮ ਹੈ ਕਿ ਅਸੀਂ 16 ਸਾਹ ਲੈਂਦੇ ਹਾਂ ਇੱਕ ਮਿੰਟ 'ਚ। ਜਿਵੇਂ ਹੀ ਅਸੀਂ 15 ਲੈਣੇ ਸ਼ੁਰੂ ਕਰਾਂਗੇ, ਆਮ ਲੋਕਾਂ ਦੀ ਲਿਸਟ 'ਚੋਂ ਬਾਹਰ ਆ ਜਾਂਗੇ। ਜਦੋਂ ਹੀ ਅਸੀਂ 14 ਸਾਹ ਲੈਣੇ ਸ਼ੁਰੂ ਕਰਾਂਗੇ, ਅਸੀਂ ਪ੍ਰਕਿਰਤੀ ਜਾਣ ਜੂਗੀ ਕਿ ਇਹਨੂੰ ਕੋਈ ਮਿਲ ਗਿਆ ਪਿਆਰਾ, ਤੈਨੂੰ ਉਹਨਾਂ ਚੋਂ ਵੀ ਅੱਡ ਕੱਢ ਲਿਆ ਜਾਊਗਾ। ਜਦੋਂ ਹੀ ਅਸੀਂ 13 ਕੁ ਸਾਹ ਲੈਣੇ ਸ਼ੁਰੂ ਕਰਦੇ ਹਾਂ, ਇਸ ਤਰ੍ਹਾਂ ਟਿਕਣਾ ਸ਼ੁਰੂ ਕਰਦੇ ਹਾਂ, ਸਾਨੂੰ ਕੁਝ ਅਲੌਕਿਕ ਆਵਾਜ਼ਾਂ, ਅਲੌਕਿਕ ਰੂਹਾਂ ਦੇ ਦਰਸ਼ਨ ਦਿਦਾਰੇ, ਅਲੌਕਿਕ ਘਟਨਾਵਾਂ ਘਟਣ ਲੱਗ ਜਾਂਦੀਆਂ। ਉਸ ਪਾਸੇ ਜਾਣ ਵਾਲੇ ਲੋਕ ਰਾਹ ਖੜੇ ਟੱਕਰਨੇ ਸ਼ੁਰੂ ਹੋ ਜਾਂਦੇ ਆ, ਉਹਦੇ ਨਾਲ ਸੰਬੰਧਿਤ ਖਬਰਾਂ ਕੰਨੀਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਉਹੋ ਜਿਹੀਆਂ ਬਾਤਾਂ ਸੁਣਨ ਨੂੰ ਮਿਲਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਹੀ ਅਸੀਂ 12 ਕੁ ਸਾਹਾਂ 'ਤੇ ਪਹੁੰਚਦੇ ਹਾਂ, ਹੋਰ ਨਵੇਂ ਪੋਰਟਲ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਆ। ਜਦੋਂ ਹੀ 11 ਤੇ 10 ਤੇ ਆਉਣੇ ਆ, ਸਾਨੂੰ ਉਹ ਦਿਸਣਾ ਸ਼ੁਰੂ ਹੋ ਜਾਂਦਾ ਜਿਹੜਾ ਦੁਨੀਆ ਨੂੰ ਨਹੀਂ ਦੀਂਹਦਾ। ਇੱਥੇ ਆ ਕੇ ਲੋਕ ਕਹਿਣ ਲੱਗ ਜਾਂਦੇ ਆ ਵੀ ਫਲਾਨਾ ਅੰਤਰਜਾਮੀ ਹੈ, ਐਂ ਕਿਵੇਂ ਜਾਣ ਜਾਂਦਾ? ਉਹ ਜਾਣਨਾ ਵੀ ਨਹੀਂ ਚਾਹੁੰਦਾ ਤਾਂ ਵੀ ਜਾਣ ਜਾਂਦਾ, ਕਿਉਂਕਿ ਜਦੋਂ ਅਸੀਂ ਟਿਕ ਜਾਂਦੇ ਹਾਂ, ਸਾਡਾ ਆਪਣਾ ਮਨ ਟਿਕਣਾ ਸ਼ੁਰੂ ਹੋ ਜਾਂਦਾ ਹੈ, ਦੂਜਾ ਕੀ ਸੋਚਦਾ ਆਪਣੇ ਆਪ ਹੀ ਡਾਊਨਲੋਡ ਹੋਣਾ ਸ਼ੁਰੂ ਹੋ ਜਾਂਦਾ ਹੈ। ਉਦੋਂ ਬਚਣਾ ਵੀ ਪੈਂਦਾ ਲੋਕਾਂ ਤੋਂ, ਉਦੋਂ ਪਾਸਾ ਵੀ ਵੱਟਣਾ ਪੈਂਦਾ ਹੈ। ਇਸੇ ਤਰ੍ਹਾਂ ਕਰਦਿਆਂ ਕਰਦਿਆਂ 9, 8, 7 ਤੀਕਰ ਵੀ ਸਾਧੂ ਹੈ, ਸੇਵਕ ਹੈ ਜਿਹੜਾ ਚਲਿਆ ਜਾਂਦਾ ਹੈ ਤੇ ਉਹ ਦਰਸ਼ਨ ਦਿਦਾਰੇ ਉਹ ਕਰਦਾ ਜਿਹੜੇ ਦੁਨੀਆ ਨਹੀਂ ਕਰ ਸਕਦੀ। ਰਾਹ ਇੱਕੋ ਹੀ ਆ, ਪਵਨ ਗੁਰੂ ਦੇ ਨਾਲ ਜਾਣਾ ਹੈ, ਕੁਛ ਚਿਰ ਰੁਕਣਾ ਹੈ। ਕਿੰਨਾ ਚਿਰ ਰੁਕਦੇ ਹੋ ਤੁਹਾਡੇ ਤੇ ਹੈ, ਇਹ ਤੁਹਾਡਾ ਅਭਿਆਸ ਹੈ। ਇਸੇ ਨੂੰ ਹੀ ਕਿਹਾ ਸਾਸ ਗਰਾਸ ਸਿਮਰਨ। ਜਦੋਂ ਉੱਠ ਖੜੇ ਫਿਰਦੇ ਨੇ, ਤੁਰਦਿਆਂ ਫਿਰਦਿਆਂ, ਬਹਿੰਦਿਆਂ ਉੱਠਦਿਆਂ ਸੁਰਤ ਆਈਂ ਗੇੜੇ ਦਿੰਦੀ ਹੈ। ਪਾਤਸ਼ਾਹ ਕਹਿੰਦੇ ਤੂੰ ਇੱਧਰ ਆ, ਦਏ ਵਿਸਾਰ ਵਿਗੁਚਨਾ ਪ੍ਰਭ ਬਿਨ ਅਵਰ ਨਾ ਕੋਈ। ਇੱਕ ਗੱਲ ਤੈਨੂੰ ਜੱਚ ਜੇ ਕਿ ਪ੍ਰਭੂ ਤੋਂ ਬਿਨਾਂ ਦੂਜਾ ਹੈ ਕੋਈ ਨਹੀਂ। ਪ੍ਰਭੂ ਜੀ ਵੀ ਮੇਰੇ ਅੰਦਰ ਆ, ਹਰ ਜੀ ਮੇਰੇ ਅੰਦਰ ਹੈ। ਸੁੱਖ ਦੇ ਰੂਪ 'ਚ ਉਹ ਝਲਕ ਦਿਖਾਉਂਦੇ ਆ ਆਪਦੀ, ਸ਼ਾਂਤੀ ਦੇ ਰੂਪ 'ਚ ਮੈਸੇਜ ਕਰਦੇ ਆ ਚਿੱਤ ਨੂੰ, ਸਹਿਜ ਦੇ ਰੂਪ 'ਚ ਆਪਣੀ ਹੋਂਦ ਦਰਸਾਉਂਦੇ ਆ। ਤੂੰ ਸਹਿਜ ਹੁੰਦਾ ਜਾਂਦਾ ਦਿਨੋਂ ਦਿਨ, ਉਹਨੂੰ ਤੂੰ ਰੱਬ ਕਹਿ ਲਈ ਜਦੋਂ ਆਨੰਦ ਮਿਲ ਗਿਆ, ਉਹਨੂੰ ਪਰਮਾਤਮਾ ਕਹਿ ਲਈ, ਉਹਨੂੰ ਕੁਝ ਕਹਿ ਲਈ, ਪਰ ਤੈਨੂੰ ਪਤਾ ਹੋਊ ਕਿ ਕੁਝ ਮਿਲ ਗਿਆ, ਜ਼ਿੰਦਗੀ ਸਰਸਾਰ ਹੋ ਜੂਗੀ। ਕਿਹਦੀ ਹੁੰਦੀ ਹੈ ਜ਼ਿੰਦਗੀ ਐ? ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਪਿਆਰਾ ਜਿਹੜਾ ਬੈਠਾ ਨਾ ਅੰਦਰ, ਜਿਹਨੂੰ ਪ੍ਰੀਤਮ ਕਿਹਾ, ਜਦੋਂ ਹੀ ਸਾਡੀ ਸੁਰਤ ਇਸ ਪਿਆਰੇ ਦੇ ਚਰਨੀ ਲੱਗਦੀ ਹੈ, ਨਾਭ ਕੇਂਦਰ ਤੇ ਰੁਕਣੀ ਸ਼ੁਰੂ ਹੁੰਦੀ ਹੈ, ਤੇ ਸਾਡੀ ਜਿਹੜੀ ਆਭਾ, ਜਿਹੜਾ ਸਾਡਾ ਰੌਂ ਹੈ, ਉਹ ਸਾਡੇ ਆਭਾ ਮੰਡਲ ਚ ਆ ਕੇ ਲੋਕਾਂ ਨੂੰ ਦਿਸਣਾ ਸ਼ੁਰੂ ਹੋ ਜਾਂਦਾ ਹੈ। ਸਾਡਾ ਤੁਰਨਾ, ਸਾਡਾ ਬੈਠਣਾ, ਸਾਡਾ ਉੱਠਣਾ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਆ ਰਹਿਣੀ ਬਹਿਣੀ ਕਹਿਣੀ ਸਹਿਣੀ, ਲੋਕਾਂ 'ਚ ਪ੍ਰਗਟ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹਨੂੰ ਕਹਿੰਦੇ ਆ ਵੀ ਸੋਭਾ। ਜਿਹੜੇ ਬੁਲਾਉਣਾ ਪਸੰਦ ਨਹੀਂ ਸੀ ਕਰਦੇ, ਜਦੋਂ ਤੁਸੀਂ ਇਹ ਰਾਹ ਪੈ ਜਾਂਦੇ ਹੋ, ਜੇ ਕਦੇ ਟੱਕਰਦੇ ਆ ਤਾਂ ਉਹਨਾਂ ਨੂੰ ਲੱਗਦਾ ਹੋਰ 2 ਮਿੰਟ ਖੜ੍ਹ ਜਾਈਏ ਕੋਲ। ਇਹ ਚੱਲਦਾ ਕਿਹਨਾਂ ਨਾਲ? ਜਿਹੜੇ ਪ੍ਰੀਤਮ ਦੇ ਚਰਨੀ ਲੱਗ ਲੈਂਦੇ ਆ। ਪ੍ਰੀਤਮ ਕਿੱਥੇ? ਅੰਦਰ ਪਵਨ ਗੁਰੂ ਜਿਹੜਾ ਸਾਨੂੰ ਲੈ ਕੇ ਜਾਂਦਾ ਹੈ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲਹੁ ਪ੍ਰਾਪਤ ਹੋਏ। ਗੁਰੂ ਸਾਹਿਬ ਕਹਿੰਦੇ ਬੇਨਤੀ ਕਰਦੇ ਆ ਮਾਲਕ ਅੱਗੇ, ਕਰਤੇ ਅੱਗੇ, ਰਾਹ ਬਖਸ਼ੋ, ਮਿਲੋ। ਜੇ ਕੋਈ ਬੱਚਾ ਆਉਂਦਾ ਨਾ ਅੰਦਰ ਨੂੰ, ਭਾਵੇਂ ਮਾੜੀ ਜਿਹੀ ਝਲਕ ਦਿਖਲਾ ਜਾਓ। ਜੇ ਕੋਈ ਅੱਧੇ ਘੰਟੇ ਲਈ ਬੈਠਾ ਤਾਂ ਉਹਨੂੰ ਇੱਕ ਸਕਿੰਟ ਲਈ ਲੱਗੇ ਵੀ ਆਹਾ ਹਾ ਆ ਕੀ ਸੀਗਾ ਜਿਹੜਾ ਲੰਘ ਗਿਆ ਵਿੱਚ ਦੀ, ਇੱਕੇ ਦਮ ਸੀਤ ਜਿਹਾ ਨਿਕਲ ਗਿਆ, ਕੀ ਸੀ ਜਿਹੜਾ ਇੰਨੀ ਤਰੰਗ ਦੇ ਗਿਆ, ਇੰਨਾ ਸਕੂਨ ਆ ਰਿਹਾ, ਇੰਨੀ ਸ਼ਾਂਤੀ, ਇਹ ਕੀ ਆ? ਉਹਦੇ ਅੱਗੇ ਬੇਨਤੀਆਂ ਕਰਨੀਆਂ ਵੀ ਆਪਦੀ ਹੋਂਦ ਦਿਖਾ ਜੀ, ਮਾੜਾ ਜਿਹਾ ਥਾਪੜ ਜੀ ਮੋਢਾ ਵੀ ਹਾਂ ਮੈਂ ਅੰਗ ਸੰਗ ਹੈ, ਨਾਲ ਹੈ। ਨਾਨਕ ਕੀ ਪ੍ਰਭ ਬੇਨਤੀ, ਗੁਰੂ ਨਾਨਕ ਕਹਿੰਦੇ ਬੇਨਤੀ ਹੈ ਪ੍ਰਭੂ, ਪ੍ਰਭੂ ਮਿਲੋ। ਬੱਚਾ ਕਰ ਰਿਹਾ ਨਾ ਤਾਂਘ, ਤੁਹਾਡੇ ਵੱਲ ਆ ਰਿਹਾ। ਅਸੀਂ ਕਿਹਾ ਪਵਨ ਗੁਰੂ ਆ, ਸਾਡੇ ਕਹੇ ਤੇ ਉਹ ਪਵਨ ਨੂੰ ਗੁਰੂ ਮੰਨ ਕੇ ਆਉਂਦੇ ਜਾਂਦੇ ਸਾਹਾਂ ਨੂੰ ਮਹਿਸੂਸ ਕਰ ਰਿਹਾ। ਮਾੜਾ ਜਿਹਾ ਤਾਂ ਝਲਕ ਦਿਖਲਾ, ਬਖਸ਼ ਥੋੜ੍ਹਾ ਜਿਹਾ ਕਿਣਕਾ ਪ੍ਰੇਮ ਦਾ, ਸਕੂਨ ਦਾ, ਸਹਿਜ ਦਾ, ਤੇਰਾ ਮਿਲਾਪ ਹੋ ਜੇ। ਪ੍ਰਭ ਮਿਲੋ ਪ੍ਰਾਪਤ ਹੋਏ। ਦੁਨੀਆ ਦੇ ਭਾਅ ਦੀ ਖਾਲੀ ਹੱਥ ਹੋਵੇ, ਉਹਨੂੰ ਲੱਗਦਾ ਮੈਂ ਭਰਿਆ ਭਰਿਆ, ਇਹ ਲੱਗਦਾ ਸਾਰਾ ਸੰਸਾਰ ਹੀ ਮੇਰਾ, ਮੰਗਾਂ ਮਿਟ ਜਾਂਦੀਆਂ, ਐਂ ਲੱਗਦਾ ਵੀ ਜਿੰਨੇ ਪਦਾਰਥ ਮੇਰੇ ਹੀ ਤਾਂ ਹੈ। ਜਦੋਂ ਕੁਛ ਚਾਹੁੰਦਾ ਹੈ ਗੁਰੂ ਪਹੁੰਚਾ ਦਿੰਦਾ, ਕੋਈ ਮੰਗ ਦਾ ਡਿੱਕਾ ਨਹੀਂ ਰਹਿਣ ਦਿੰਦਾ ਗੁਰੂ। ਗੁਰੂ ਕਹਿੰਦਾ ਤੂੰ ਅੱਗੇ ਤਾਂ ਜੋ ਮੰਗੈ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਤੂੰ ਠਾਕਰ ਨੂੰ ਆਪਣਾ ਬਣਾ ਤਾਂ ਸਹੀ, ਤੂੰ ਹਿਰਦੇ ਪੋਰਟਲ ਤੇ ਉਤਰ ਤਾਂ ਸਹੀ, ਇਹ ਤਾਂ ਭੰਡਾਰ ਹੈ ਦੁਨੀਆ ਦਾ। ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਖੰਡ ਬ੍ਰਹਿਮੰਡ ਸਮਾ ਜਾਣ ਇਹਦੇ 'ਚ, ਅਨਾਹਤ 'ਚ। ਤੂੰ ਇੱਥੇ ਪਹੁੰਚ, ਇੱਥੇ ਡੇਰਾ ਸਾਧੂਆਂ ਦਾ, ਸੰਤਾਂ ਦਾ, ਗੁਰੂਆਂ ਦਾ, ਪੀਰਾਂ ਦਾ, ਪੈਗੰਬਰਾਂ ਦਾ, ਸਭ ਦੇ ਦਰਸ਼ਨ ਦਿਦਾਰੇ ਹੋਣਗੇ, ਸਭ ਦੇ। ਵੈਸਾਖ ਸੁਹਾਵਾ ਤਾਂ ਲੱਗੈ, ਜਾ ਸੰਤ ਭੇਟੈ ਹਰ ਸੋਏ। ਸ਼ੁਰੂ ਕੀਤੀ ਸੀ ਗੱਲ ਕਿ ਜਿਹਨੂੰ ਵਿਛੋੜਾ ਪਿਆ ਹੋਇਆ, ਸਿਰਫ ਮਾਇਆ ਤੇ ਧਿਆਨ ਹੈ, ਉਹਦੀ ਕੋਈ ਜ਼ਿੰਦਗੀ ਨਹੀਂ, ਉਹਦੀ ਕੋਈ ਵਾਢੀ ਨਹੀਂ, ਉਹਦਾ ਬਣਨਾ ਕੁਛ ਨਹੀਂ ਜ਼ਿੰਦਗੀ 'ਚ। ਹੁਣ ਐਂਡ ਤੇ ਦੱਸ ਰਹੇ ਆ ਵੀ ਫਿਰ ਆਪਾਂ ਵਧਾਈਆਂ ਕਿਹਨੂੰ ਦੇਗੇ, ਵੀ ਤੇਰੇ ਲਈ ਤਾਂ ਵਿਸਾਖ ਭਾਈ ਬਹੁਤ ਸੋਹਣਾ ਹੈ। ਪਾਤਸ਼ਾਹ ਕਹਿੰਦੇ ਇੱਕੋ ਹੀ ਗੱਲ ਆ ਸਾਡੇ ਕੋਲੇ ਤਾਂ, ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਜਿੰਨੇ ਵਾਰੀ ਮਰਜ਼ੀ ਪੜ੍ਹ ਲਿਓ, ਕਾਹਲ 'ਚ ਪੜ੍ਹ ਲਿਓ, ਹੌਲੀ ਪੜ੍ਹ ਲਿਓ, ਤੁਹਾਨੂੰ ਵਾਰ-ਵਾਰ ਇੱਕੋ ਹੀ ਗੱਲ ਕਹਾਂਗੇ ਕਿ ਮਾਲਕ ਇੱਕ ਹੈ, ਹਿਰਦੇ 'ਚ ਵਸਦਾ ਹੈ, ਹਰ ਜੀ ਉਹਦਾ ਨਾਮ ਹੈ, ਸਾਧੂਆਂ ਤੋਂ ਮਿਲਦਾ ਹੈ।
ਵਿਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ, ਜੇ ਜ਼ਿੰਦਗੀ ਦੇ ਵਿੱਚ ਸੰਤ ਮਿਲ ਜਾਣ। ਕੌਣ ਸੰਤ? ਜਿਨ੍ਹਾਂ ਨੇ ਸਾਹਾਂ ਨੂੰ ਸਾਧ ਲਿਆ, ਜਿਹੜੇ ਪ੍ਰਭੂ ਨਾਲ ਇੱਕਮਿਕ ਹੋ ਗਏ ਹੈ, ਜਿਨ੍ਹਾਂ ਦੀ ਚੇਤਨਾ ਦਾ ਦੀਪ ਜਗ ਪਿਆ, ਜਿਹੜੇ ਤੁਹਾਡਾ ਦੀਪ ਜਗਾ ਸਕਦੇ ਹੈ। ਵਿਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਹੇ ਹਰ ਜੀ, ਤੇਰੇ ਨਾਲ ਜੁੜੇ ਹੋਏ, ਤੇਰੇ ਨਾਲ ਇੱਕ ਮਿੱਕ ਸੰਤ ਜਿਹਨੂੰ ਮਿਲ ਪੈਣ, ਉਹਨਾਂ ਦਾ ਵਿਸਾਖ ਸੋਹਣਾ ਹੈ। ਅਸਲ ਤਾਂ ਵਾਢੀ ਉਹਨਾਂ ਦੀ ਆਈ ਆ, ਫਸਲ ਤਾਂ ਉਹਨਾਂ ਦੇ ਘਰੇ ਆਉਣੀ ਆ ਜਿਨ੍ਹਾਂ ਨੂੰ ਸਾਧੂ ਮਿਲੇ ਹੋਏ ਆ, ਜਿਨ੍ਹਾਂ ਨੂੰ ਹਰ ਕੇ ਸੰਤ ਮਿਲੇ ਹੋਏ ਆ। ਇਹ ਗੁਰੂ ਪੰਜਵੇਂ ਪਾਤਸ਼ਾਹ ਦਾ ਸਾਨੂੰ ਵਰਦਾਨ ਹੈ, ਕਿਰਪਾ ਸਾਡੇ ਤੇ। ਕੋਈ ਮੌਕਾ ਸਤਿਗੁਰਾਂ ਨੇ ਖਾਲੀ ਨਹੀਂ ਜਾਣ ਦਿੱਤਾ। ਜੇ ਮਹੀਨਿਆਂ ਦੇ ਨਾਂ ਆਉਂਦੇ ਆ ਤਾਂ ਮਹੀਨਿਆਂ ਦੇ ਹਿਸਾਬ ਨਾਲ ਵੀ ਸਾਨੂੰ ਸੰਦੇਸ਼ ਦਿੱਤਾ, ਉਪਦੇਸ਼ ਦਿੱਤਾ, ਸਾਨੂੰ ਜੋੜਿਆ ਕਰਤੇ ਦੇ ਨਾਲ, ਹਰ ਜੀ ਦੇ ਨਾਲ। ਬੜਾ ਹੀ ਸੌਖਾ ਮਸਲਾ, ਆਪਣੀ ਦੇਹੀ ਨੂੰ ਹਰਮੰਦਰ ਜਾਣਨਾ ਹੈ। ਪਹਿਲਾਂ ਬਾਹਰੋਂ ਇਹਨੂੰ ਤੱਕਣਾ। ਪੰਜ ਤੱਤ ਆ ਇਹਦੇ ਵਿੱਚ, ਸਾਰਿਆਂ ਤੋਂ ਮੁੱਖ ਤੱਤ ਹੈ ਪਵਨ, ਜਿੱਥੋਂ ਸ੍ਰਿਸ਼ਟੀ ਦੀ ਸ਼ੁਰੂਆਤ ਹੋਈ ਹੈ। ਇਹਨੂੰ ਗੁਰੂ ਨਾਨਕ ਨੇ ਗੁਰੂ ਕਹਿਤਾ, ਇਹਨੂੰ ਸਰਮੌਰਤਾ ਬਖਸ਼ਤੀ। ਇਹਦੇ ਚਰਨੀ ਲੱਗੇ ਰਹਿਣਾ, ਆਉਂਦੇ ਜਾਂਦੇ ਸਾਹਾਂ ਨੂੰ ਮਹਿਸੂਸ ਕਰਨਾ। ਇਹਦੀ ਸ਼ੁੱਧਤਾ ਲਈ ਬਨਸਪਤੀ ਲਾਉਣੀ ਹੈ, ਸੋਹਣੇ ਦਰਖਤ ਲਾਉਣੇ ਆ, ਉਹਨਾਂ ਨੂੰ ਪਾਲਣਾ ਹੈ ਕਿ ਸੁਭ ਹਵਾ, ਸ਼ੁੱਧ ਹਵਾ ਆਵੇ, ਗੁਰੂ ਦੇ ਅੰਦਰ ਮਲੀਨਤਾ ਨਾ ਆ ਜੇ ਇਸ ਹਵਾ ਦੇ ਅੰਦਰ। ਇਹਨੇ ਸਾਨੂੰ ਪ੍ਰਾਣ ਸ਼ਕਤੀ ਦੇਣੀ ਹੈ। ਅਗਨੀ ਤੱਤ, ਅੱਗ ਨੂੰ ਸੇਕਣਾ, ਧੁੱਪੇ ਖੜਨਾ। ਪਵਨ ਤੱਤ, ਪਵਨ ਦੇ ਵਿੱਚ ਬਾਹਾਂ ਖਿਲਾਰ ਕੇ ਖੜਨਾ। ਮਿੱਟੀ ਤੱਤ, ਨੰਗੇ ਪੈਰੀ ਤੁਰਨਾ, ਮਿੱਟੀ ਦਾ ਲੇਪ ਕਰਨਾ, ਸੁਕਾ ਕੇ ਇਸ਼ਨਾਨ ਕਰਨਾ। ਆਪਣੀ ਦੇਹੀ ਦੇ ਤੱਤਾਂ ਨੂੰ ਸੈੱਟ ਰੱਖਣ ਦਾ, ਆਪਣੇ ਆਪ ਨਾਲ ਪਿਆਰ ਕਰਨ ਦਾ, ਆਪਣੇ ਆਪ ਨੂੰ ਜਾਣਨ ਦਾ, ਮਾਣਨ ਦਾ, ਚਾਹੁਣ ਦਾ ਇਹੀ ਤਰੀਕਾ ਕਿ ਜਿੰਨਾ ਨੇੜੇ ਆ ਜਾਂਗੇ ਓਨਾ ਹੀ ਛੇਤੀ ਸਾਡਾ ਮਿਲਾਪ। ਮਿਲਾਪ ਅਸਲ 'ਚ ਇਹ ਆ ਵੀ ਸਾਡੇ ਨਾਲ ਹੋਇਆ ਹੀ ਹੋਇਆ, ਸਾਨੂੰ ਦੇ ਕੇ ਹੀ ਤੋਰਿਆ ਸਾਰਾ ਕੁਛ। ਕੁਛ ਚੀਜ਼ਾਂ ਸਾਨੂੰ ਵਰਤਣੀਆਂ ਨਹੀਂ ਆ ਰਹੀਆਂ, ਕੁਛ ਚੀਜ਼ਾਂ ਨਾਲ ਸਾਡਾ ਧਿਆਨ ਨਹੀਂ ਹੈ, ਕਿਉਂਕਿ ਸਾਡੇ ਧਿਆਨ ਨੂੰ, ਸਾਡੀ ਸੁਰਤ ਨੂੰ ਮਾਇਆ ਦਾ ਹੁਕਮ ਹੈ, ਬਾਹਰ ਖਿੱਚਿਆ ਜਾ ਰਿਹਾ ਹੈ। ਜੋ ਕੁਛ ਅਸਲੀ ਆ ਤਾਂ ਉਹ ਅੰਦਰ ਹੈ, ਬਾਹਰ ਬਣਾਉਟੀਪਣ ਆ, ਸਾਨੂੰ ਬਣਾਉਟੀਪਣ ਚ ਉਲਝਾ ਕੇ ਅੰਦਰਲੇ ਅੰਮ੍ਰਿਤ ਤੋਂ ਊਣੇ ਰੱਖਿਆ ਜਾਂਦਾ ਹੈ। ਤੇ ਸਤਿਗੁਰੂ ਕਹਿੰਦੇ ਅੰਮ੍ਰਿਤ ਅੰਦਰੋਂ ਮਿਲਦਾ ਹੈ, ਸਾਧੂ ਨਾਲ ਮਿਲ ਕੇ ਮਿਲਦਾ ਹੈ। ਪਿਆਰਿਓ, ਇਹ ਸੀ ਅੱਜ Barah Maha ਦਾ ਪਾਠ Vaisakh ਮਹੀਨੇ ਦਾ। ਸਤਿਗੁਰੂ ਸਾਡੇ ਤੇ ਸਭ ਤੇ ਰਹਿਮਤ ਕਰਨ, ਸਾਨੂੰ ਪਿਆਰੇ ਦਾ ਅਹਿਸਾਸ ਹੋਵੇ ਸਾਡੇ ਅੰਦਰੋਂ, ਸਾਨੂੰ ਵੀ ਬਖਸ਼ੀਆਂ ਰੂਹਾਂ ਮਿਲ ਜਾਣ। ਫਰੀਦਾ ਤੁਰਿਆ ਤੁਰਿਆ ਜਾ, ਜੇ ਕੋਈ ਮਿਲ ਜੇ ਬਖਸ਼ਿਆ ਤੂੰ ਵੀ ਬਖਸ਼ਿਆ ਜਾ। ਇਹ ਜੱਗ ਸੱਚੇ ਦੀ ਕੋਠੜੀ ਦੀ ਸੈਰ ਸਪਾਟਾ ਕਰਦਿਆਂ ਸੂਈ ਇੱਕ ਥਾਈਂ ਰੱਖਣੀ ਹੈ ਕਿ ਇਸ ਵਾਰੀ ਜਾਣ ਕੇ ਜਾਣਾ ਹੈ, ਅਰਥੀ ਉੱਠਣ ਨਹੀਂ ਦੇਣੀ, ਗੁਰੂ ਨਾਲ ਗੱਲ ਕਰਨੀ ਹੈ ਦਾਅਵੇ ਨਾਲ। ਐ ਬਾਬਾ ਨਾਨਕ, ਐਸੀ ਕਿਰਪਾ ਕਰਿਓ, ਐਸ ਜਨਮ ਫੇਰ ਨਾ ਉਲਝਿਆ ਰਹਿ ਜਾ ਮੈਂ ਇਹਨਾਂ ਗੱਲਾਂ 'ਚ ਜਿਹੜੀਆਂ ਤੁਸੀਂ ਦੱਸਦੇ ਹੋ। ਮੈਂ ਆਪਣੇ ਆਪੇ ਨੂੰ ਜਾਣ ਕੇ ਤੈਨੂੰ ਮਿਲ ਕੇ ਹੀ ਜਾਣਾ, ਮੈਨੂੰ ਮਿਲ ਪਈ, ਮੇਰੇ ਹਿਰਦੇ 'ਚੋਂ ਹਰ ਮਿਲਾ ਦੀ, ਇਸ ਵਾਰ ਮੈਂ ਧੋਖਾ ਨਹੀਂ ਖਾਣਾ। ਜਿੰਨੇ ਦਾਅਵੇ ਨਾਲ, ਜਿੰਨੇ ਪਿਆਰ ਨਾਲ ਗੱਲ ਕਰੋਗੇ, ਉਨਾ ਹੀ ਸਤਿਗੁਰੂ ਰਹਿਮਤ ਕਰ ਦੇਣਗੇ। ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਇਹ ਤੋਂ ਬਾਅਦ ਆਪਾਂ ਸਹਿਜ ਪਾਠ ਜੋ ਰੋਜ਼ਾਨਾ ਕਰਦੇ ਹਾਂ ਉਹ ਵੀ ਕਰਾਂਗੇ। ਇਸੇ ਤਰ੍ਹਾਂ ਹਾਜ਼ਰੀ ਬਣਾਈ ਰੱਖਿਓ। ਅਸੀਂ ਇਸ ਨੂੰ ਕੱਟ ਕੇ ਇਹ ਤੋਂ ਬਾਅਦ ਸ਼ੁਰੂ ਕਰਦੇ ਹਾਂ ਪਾਠ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।